ਨਾਹਰ ਖਾਨ ਤੇ ਆਲਮ ਖਾਨ ਨੂੰ ਕਮਾਂਡ ਦੇ ਦਿੱਤੀ ਗਈ ਕਿ ਕੋਈ ਸਿੱਖ ਜਿਉਂਦਾ ਨਾ ਦਿਖਾਈ ਦੇਵੇ ਤੇ ਸਭ ਤੋਂ ਪਹਿਲਾਂ amritsar ਜਾਓ, ਜਿਸ ਸਰੋਵਰ ਵਿੱਚ ਵਿੱਚ ਇਹ ਇਸ਼ਨਾਨ ਕਰਦੇ ਨੇ, ਜਿੱਥੋਂ ਇਹ ਭਗਤੀ ਤੇ ਸ਼ਕਤੀ ਤੇ ਪ੍ਰਣ ਲੈਂਦੇ ਨੇ, ਜਿੱਥੋਂ ਇਹਨਾਂ ਨੂੰ ਸ਼ਕਤੀ ਮਿਲਦੀ ਹੈ, ਭਗਤੀ ਮਿਲਦੀ ਹੈ, ਉਸ ਸਰੋਵਰ ਨੂੰ ਪੂਰ ਦਿੱਤਾ ਜਾਵੇ। ਨਾਹਰ ਖਾਨ ਨੇ ਮਿੱਟੀ ਦੇ ਨਾਲ ਅਤੇ ਕੂੜੇ ਕਰਕਟ ਦੇ ਨਾਲ ਸਰੋਵਰ ਪੂਰ ਦਿੱਤਾ ਹੈ। ਗੁਰੂ ਘਰ ਦੀ ਇਹ ਬੇਅਦਬੀ ਜਿਹੜੀ ਕੀਤੀ, ਇਹ ਸਾਰੀ ਜਾਣਕਾਰੀ ਖਬਰ ਜਦੋਂ ਦਮਦਮਾ ਸਾਹਿਬ ਪਹੁੰਚੀ ਨਾ, ਬਾਬਾ ਦੀਪ ਸਿੰਘ ਜੀ ਨੂੰ ਜਾ ਕੇ ਦੱਸਣਾ ਕੀਤਾ ਸਿੰਘ ਨੇ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਇੱਥੇ ਕਲਮ ਚੱਕੀ ਹੈ, ਤੁਸੀਂ ਇੱਥੇ ਬਾਣੀ ਲਿਖਦੇ ਪਏ ਹੋ, ਕਲਮ ਚਲਾ ਰਹੇ ਹੋ, ਉਧਰ ਹਾਕਮਾਂ ਨੇ, ਜ਼ਾਲਮਾਂ ਨੇ ਸਰੋਵਰ ਪੂਰ ਦਿੱਤਾ ਹੈ, ਉਹਨਾਂ ਨੇ ਸੱਚਖੰਡ ਸ੍ਰੀ darbar sahib ਦੀ ਬੇਅਦਬੀ ਕੀਤੀ ਹੈ, ਸਰੋਵਰ ਦੀ ਬੇਅਦਬੀ ਕੀਤੀ ਹੈ। ਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਬੜੇ ਵੀਰ ਰਸ ਵਿੱਚ ਆਏ ਤੇ ਕਲਮ ਰੱਖ ਕਰਕੇ ਅਠਾਰਾਂ ਸੇਰ ਦਾ ਖੰਡਾ ਬਾਬਾ ਦੀਪ ਸਿੰਘ ਜੀ ਨੇ ਚੁੱਕਣਾ ਕੀਤਾ ਹੈ। ਬਾਬਾ ਦੀਪ ਸਿੰਘ ਜੀ ਨੇ ਆਪਣੀ ਫੌਜ ਨੂੰ ਤਿਆਰ ਕੀਤਾ, ਖੰਡਾ ਚੱਕਣਾ ਕੀਤਾ ਤੇ ਖੰਡਾ ਲੈ ਕਰਕੇ ਤੇ ਚਾਲੇ ਪਾ ਦਿੱਤੇ ਨੇ ਅਰਦਾਸਾਂ ਸੋਧ ਕਰਕੇ।